ਉਹ ਚਿਰਾਗ ਜਗ ਰਿਹਾ ਜੀ ਖਵਾਜੇ ਦਾ। ਇਹ ਪਤਾ ਨਹੀਂ ਕਿੱਥੋਂ ਚੱਲਦਾ ਚੱਲਦਾ ਜਗਦਾ ਆਇਆ ਹੋਣਾ। ਇਹ ਚਿਰਾਗ ਦਾ ਇੱਕ ਸਾਨੂੰ ਸੰਕੇਤ ਆ ਜੀ, ਜਿਹੜਾ ਇਹ ਚਿਰਾਗ ਜਗਦੇ ਆ ਤੁਹਾਡੇ ਘਰਾਂ ਦੇ ਚਿਰਾਗ ਨਹੀਂ ਬੁਝਣ ਦਿੰਦੇ। ਜਕਾਰਾ ਖਵਾਜੇ ਵਾਲੀ ਦਾ, ਜਕਾਰਾ ਖਵਾਜੇ ਵਾਲੀ ਦਾ। ਸਤਿਗੁਰ ਦੀ ਰਹਿਮਤ ਵਰਤ ਰਹੀ ਹੈ ਜੀ। ਜੇ ਦੁੱਖਾਂ ਦਾ ਪਹਾੜ ਟੁੱਟਿਆ ਨਾ, ਉਹ ਮਹਾਰਾਜ ਉਹਨਾਂ ਤੋਂ ਛੁਟਕਾਰਾ ਵੀ ਪਾਊਗਾ। ਪਰ ਤੁਸੀਂ ਦੇਖ ਸਕਦੇ ਹੋ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜਦੋਂ ਤੁਹਾਡੇ ਪਰ ਦੁੱਖਾਂ ਦਾ ਪਹਾੜ ਟੁੱਟਦਾ ਤਾਂ ਉਸ ਮਾਲਕ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਿਆ ਕਰੋ। ਹਰ ਵੇਲੇ ਸਿਮਰਨ ਕਰਿਆ ਕਰੋ, ਭਜਨ ਬੰਦਗੀ ਕਰਿਆ ਕਰੋ, ਨਾਮ ਜਪਿਆ ਕਰੋ, ਦਸਵੰਧ ਕੱਢਿਆ ਕਰੋ। ਅਤੇ ਦਸਵੰਧ ਦੇ ਵਿੱਚੋਂ ਹੀ ਇੱਥੇ ਜਿਹੜੀਆਂ ਸੰਗਤਾਂ ਇਸ ਵੇਲੇ ਸੇਵਾ ਕਰਦੀਆਂ, ਰਸਤਾ ਵਾਸਤਾ ਪਹੁੰਚਾਉਂਦੀਆਂ, ਲੰਗਰਾਂ ਦੀ ਸੇਵਾ ਕਰ ਰਹੀਆਂ, ਮਿੱਟੀ ਦੀਆਂ ਟਰਾਲੀਆਂ, ਰੇਤੇ ਦੇ ਟਿੱਪਰ, ਮਿੱਟੀ ਦੇ ਟਿੱਪਰ ਭਰ ਭਰ ਕੇ ਇੱਥੇ ਆ ਰਹੇ ਆ ਜੀ। ਆਹ ਦੇਖੋ, ਬਹਾਨੇ ਨਾਲ ਇੱਥੇ ਸਤਲੁਜ ਬੰਨ੍ਹ ਤੇ ਰੌਣਕਾਂ ਲੱਗਣੀਆਂ ਸੀਗੀਆਂ। ਇਹ ਇੱਕ ਮੇਲੇ ਤੋਂ ਘੱਟ ਮਾਹੌਲ ਨਹੀਂ ਇਸ ਵੇਲੇ। ਸੋ ਸਤਿਗੁਰਾਂ ਦੀ ਰਹਿਮਤ ਵਸ ਰਹੀ ਹੈ, ਪਰ ਕਿਸੇ ਦਾ ਬਾਲ ਵਿੰਗਾ ਨਹੀਂ ਹੋਣ ਦਿੰਦੇ। ਬਾਜਾ ਵਾਲੇ ਨੇ ਕਿਹਾ ਕਿ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇੱਕ ਖਾਲਸਾ ਮਾਨ ਨਹੀਂ ਇੱਥੇ ਦਾ, ਪੂਰੇ ਪੰਜਾਬ ਦਾ ਖਾਲਸਾ ਉਤਰ ਕੇ ਆ ਗਿਆ ਤਾਂ ਸਾਡੀਆਂ ਜਿਹੜੀਆਂ ਮੁਸੀਬਤਾਂ ਤਾਂ ਸਾਡੇ ਉੱਪਰ ਜਿਹੜੀਆਂ ਮੁਸੀਬਤਾਂ ਦਾ ਪਹਾੜ ਟੁੱਟਿਆ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇਵਾਂਗਾ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਠੌਰ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਸਤਲੁਜ ਦਰਿਆ ਸਸਰਾਲੀ ਕਲੋਨੀ ਦਾ ਬੰਨ੍ਹ ਹੈ ਜੀ। ਇਸ ਵੇਲੇ ਦਾ ਸਮਾਂ ਜਿਹੜਾ ਪੂਰਾ ਸੱਤ ਵੱਜਣ ਵਾਲਾ। ਇਹ ਉਹੀ ਸਥਾਨ ਹੈ ਜਿੱਥੇ ਨਾਮਧਾਰੀ ਸੰਸਥਾ ਵੱਲੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਸੀ। ਦੋ ਤਰੀਕ ਨੂੰ ਪਾਠ ਰੱਖਿਆ ਸੀ ਪਹਿਲਾਂ, ਚਾਰ ਨੂੰ ਭੋਗ ਪਿਆ, ਚਾਰ ਨੂੰ ਫਿਰ ਦੂਜਾ ਪਾਠ ਆਰੰਭ ਹੋਇਆ, ਉਹਦਾ ਛੇ ਨੂੰ ਭੋਗ ਪੈ ਗਿਆ ਸੀ। ਸੋ ਮੈਂ ਤੁਹਾਨੂੰ ਦਿਖਾਨਾ ਜੀ, ਇਹ ਸੱਚੀ ਖਬਰ ਹੈ ਜੀ। ਭੜਕਾਊ ਮੀਡੀਆ ਜਿਹੜਾ, ਉਹ ਤੋਂ ਤੁਸੀਂ ਬਚ ਕੇ ਰਹਿਣਾ, ਕਿਉਂਕਿ ਅਸੀਂ ਜਿਹੜੀ ਸੱਚੀ ਖਬਰ ਤਾਂ ਦਿੰਦੇ ਆ ਵੀ ਪੰਜਾਬ ਤਾਂ ਬਹੁਤ ਦੂਰ ਹੈ, ਇਹ ਸਤਲੁਜ ਦਰਿਆ ਦੇ ਨਾਲ ਸਾਡੇ ਪਿੰਡ ਹੈ, ਖੁਦ ਦੇ ਪਿੰਡ ਹੈ। ਜੇਕਰ ਲੁਧਿਆਣੇ ਦੇ ਵਿੱਚ ਪਾਣੀ ਆਉਂਦਾ, ਉਹ ਤੋਂ ਪਹਿਲਾਂ ਸਾਡੀ ਅਸੀਂ ਸਾਡੀਆਂ ਛਾਤੀਆਂ ਦੇ ਉੱਪਰ ਲੰਘ ਕੇ ਪਾਣੀ ਜਾਊਗਾ। ਸੋ ਇਹ ਸਾਡੇ ਪਿੰਡ ਸਸਰਾਲੀ ਕਲੋਨੀ ਤੇ ਬੂਥਗੜ੍ਹ ਹੈ। ਉਹ ਅਕਾਲ ਪੁਰਖ ਦੇ ਉੱਪਰ ਭਰੋਸਾ ਰੱਖੋ ਅਤੇ ਅਰਦਾਸ ਬੇਨਤੀ ਕਰੋ, ਹਰ ਵੇਲੇ ਸਿਮਰਨ ਕਰੋ। ਆ ਇਸ ਵੇਲੇ ਦੇ ਹਾਲਾਤ ਹੈ ਜੀ, ਸੱਤ ਵੱਜਣ ਲੱਗੇ ਆ। ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਸੀ। ਗੁਰੂ ਨਾਨਕ ਦੇਵ ਜੀ ਦੇ ਸਿੱਖਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪੂਰਨ ਭਰੋਸਾ ਹੈ, ਰਹਿੰਦਾ ਹੈ, ਹਮੇਸ਼ਾ ਰਹੇਗਾ। ਉਹ ਸਾਹਮਣੇ ਤੁਹਾਨੂੰ ਖਵਾਜਾ ਬਲੀ ਦਾ ਚਿਰਾਗ ਜਗਦਾ ਰਿਹਾ ਜੀ, ਉਹ ਦੇਖੋ, ਇਹ ਸ਼ਾਇਦ ਪਤਾ ਨਹੀਂ ਤੁਹਾਨੂੰ ਦਿਖਣਾ। ਉਹ ਦੇਖੋ ਜੀ, ਚਮਕਾਰ ਪੈਂਦੀ ਆ। ਇਹ ਜਿੱਥੇ ਇੱਕ ਪਾਸੇ ਮੁਸੀਬਤ ਹੈ ਜੀ, ਕਿਸੇ ਨੇ ਚਿਰਾਗ ਲਾਇਆ। ਉਹ ਦੇਖੋ ਜੀ, ਚਿਰਾਗ ਦੇ ਦਰਸ਼ਨ ਕਰੋ ਬਾਈ ਜੀ, ਉਹ ਜੋਤ ਜਗਦੀ ਆ ਰਹੀ ਹੈ। ਆ ਮੈਂ ਤੁਹਾਨੂੰ ਦਿਖਾਵਾਂ ਜੀ ਖਵਾਜਾ ਵਾਲੇ ਜ਼ੂਮ ਕਰਕੇ, ਉਹ ਚਿਰਾਗ ਜਗ ਰਿਹਾ ਜੀ ਖਵਾਜੇ ਦਾ। ਇਹ ਪਤਾ ਨਹੀਂ ਕਿੱਥੋਂ ਚੱਲਦਾ ਚੱਲਦਾ ਜਗਦਾ ਆਇਆ ਹੋਣਾ।
ਇਹ ਚਿਰਾਗ ਦਾ ਇੱਕ ਸਾਨੂੰ ਸੰਕੇਤ ਆ ਜੀ, ਜਿਹੜਾ ਇਹ ਚਿਰਾਗ ਜਗਦੇ ਆ, ਤੁਹਾਡੇ ਘਰਾਂ ਦੇ ਚਿਰਾਗ ਨਹੀਂ ਬੁਝਣ ਦਿੰਦੇ। ਇੱਕ ਵਾਰੀ ਜਕਾਰਾ ਲਾ ਦਿਓ ਜੀ, ਬੋਲੇ ਸੋ ਨਿਹਾਲ। ਉਹ ਤੁਸੀਂ ਦੇਖ ਸਕਦੇ ਹੋ ਜੀ, ਚਿਰਾਗ ਜਗ ਰਿਹਾ, ਚਿਰਾਗ ਸਤਲੁਜ ਦੇ ਵਿੱਚ। ਇੱਥੇ ਅਖੰਡ ਪਾਠ ਸਾਹਿਬ ਆਰੰਭ ਸੀਗਾ ਤੇ ਉਹ ਜੋਤ ਜਗਦੀ ਜਾ ਰਹੀ ਹੈ ਜੀ। ਬਾਈ ਦੇਖੋ, ਗੌਰ ਨਾਲ ਦੇਖੋ, ਉਹ ਦੇਖੋ ਅੰਨਾ ਪਾਣੀ ਵਗ ਰਿਹਾ, ਇੰਨਾ ਪਾਣੀ ਵਗ ਰਿਹਾ ਜੀ, ਕਿੰਨਾ ਪਾਣੀ ਦਾ ਵਹਾਅ ਤੇਜ਼ ਆ। ਆ ਖਵਾਜੇ ਦਾ ਚਿਰਾਗ ਨਹੀਂ ਡੁੱਬ ਰਿਹਾ, ਦੇਖੋ। ਆ ਤੁਸੀਂ ਦੇਖ ਰਹੇ ਹੋ ਜੀ, ਇਹ ਲਾਈਵ ਵੀਡੀਓ ਹੈ, ਕੋਈ ਏ ਆਈ ਦੇ ਨਾਲ ਨਹੀਂ ਬਣਾਈ ਹੋਈ। ਵਾਹਿਗੁਰੂ, ਆ ਪਾਤਸ਼ਾਹ ਦੀ ਕਿਰਪਾ ਵਰਸ ਰਹੀ ਆ। ਦੇਖੋ ਹਲੇ ਵੀ ਚਮਕ ਰਿਹਾ ਜੀ, ਇਹ ਚਿਰਾਗ ਅਜੇ ਵੀ ਚਮਕ ਰਿਹਾ ਆ। ਜਿੰਨਾ ਦੂਰ ਜਾਈ ਜਾਂਦਾ ਉਨਾ ਜ਼ਿਆਦਾ ਚਮਕ ਰਿਹਾ ਚਿਰਾਗ ਆ। ਦੇਖੋ ਇਹ ਆ, ਤੁਸੀਂ ਜ਼ੂਮ ਕਰਕੇ ਦਿਖਾਣਾ ਜੀ। ਆ ਖਵਾਜੇ ਦੀ ਰਹਿਮਤ ਆ, ਕਿੰਨਾ ਮੀਂਹ ਆ ਰਿਹਾ। ਮੈਂ ਤੁਹਾਨੂੰ ਸਾਈਡ ਤੇ ਖੜ ਕਰਾਂ। ਇਹ ਇਹ ਜਿਹੜੀ ਵੀਡੀਓ ਇਹ ਏ ਆਈ ਨਾਲ ਨਹੀਂ ਬਣਾਈ ਗਈ। ਅਜੋਂ ਦੂਰ ਚਲਾ ਗਿਆ, ਹਲੇ ਵੀ ਜਗ ਰਿਹਾ, ਪਰ ਇਹ ਜ਼ੂਮ ਇਹਦਾ ਥੋੜਾ ਅੱਦਾਂ ਦਾ ਹੀ ਹੈ ਜੀ ਮੋਬਾਈਲ ਦਾ। ਸੋ ਆ ਦੇਖ ਸਕਦੇ ਹੋ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਜੀ। ਸਾਨੂੰ ਅਜੇ ਵੀ ਆਪਣੀਆਂ ਅੱਖਾਂ ਨਾਲ, ਨੰਗੀਆਂ ਅੱਖਾਂ ਨਾਲ ਦਿਖ ਰਿਹਾ ਚਿਰਾਗ, ਪਰ ਮੇਰੇ ਮੋਬਾਈਲ ਦੇ ਜ਼ੂਮ ਦੇ ਵਿੱਚ ਨਹੀਂ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਨੂੰ ਮੌਕੇ ਤੇ ਅਕਾਲ ਪੁਰਖ ਨੇ ਸਾਨੂੰ ਦੱਸਤਾ ਵੀ ਮੈਂ ਤੁਹਾਡੇ ਘਰਾਂ ਦੇ ਚਿਰਾਗ ਨਹੀਂ ਬੁਝਣ ਦਿੰਦਾ। ਅੰਨੇ ਦੁੱਖਾਂ ਦੇ ਪਹਾੜ ਦੇ ਵਿੱਚ। ਬਾਈ ਜੀ, ਤੁਸੀਂ ਦੇਖਿਆ ਚਿਰਾਗ ਜਗਦਾ? ਕਿਹਨੇ ਕਿਹਨੇ ਦੇਖਿਆ ਜਿਹੜਾ ਚਿਰਾਗ? ਇੱਕ ਇੱਕ ਵਾਰੀ ਸਾਰੇ ਹੱਥ ਖੜੇ ਜਿਹਨੇ ਦੇਖਿਆ ਚਿਰਾਗ ਦੇ ਨਾਂ ਤੇ ਇੱਕ ਵਾਰੀ ਖਵਾਜਾ ਵਲੀ ਦਾ ਜਕਾਰਾ ਲਾ ਦਿਓ। ਜਕਾਰਾ ਖਵਾਜਾ ਵਲੀ ਦਾ। ਇਹ ਖਵਾਜਾ ਵਲੀ ਨੇ ਸਾਨੂੰ ਸਿਰਫ ਡਰਾਇਆ ਆ ਵੀ ਕੁਦਰਤ ਦੇ ਨਾਲ ਤੁਸੀਂ ਛੇੜਛਾੜ ਨਾ ਕਰੋ। ਇਸ ਦਰਿਆ ਨੂੰ ਜਿਹੜੇ ਟਿੱਪਰ ਅਤੇ ਟਰਾਲੀਆਂ ਦੇ ਨਾਲ ਰੇਤਾ ਕੱਢ ਕੱਢ ਕੇ, ਮਿੱਟੀ ਕੱਢ ਕੱਢ ਕੇ ਦਰਿਆ ਨੂੰ ਖਾਲੀ ਕੀਤਾ ਸੀ, ਇਹ ਖਵਾਜਾ ਵਲੀ ਇਸ ਟਾਈਮ ਆਪਣੀ ਅਮਾਨਤ ਵਾਪਸ ਲੈ ਰਿਹਾ। ਘਬਰਾਉਣ ਦੀ ਲੋੜ ਨਹੀਂ ਹੈ, ਕੋਈ ਗੱਲ ਨਹੀਂ। ਬੇੜੇ ਉਹਨਾਂ ਦੇ ਡੁੱਬੇ ਹੋਣਗੇ ਜਿਨ੍ਹਾਂ ਨੇ ਪਾਪ ਕੀਤੇ ਹੋਣਗੇ। ਆ ਜਿਹੜੇ ਬਾਬੇ ਨਾਨਕ ਦੇਵ ਜੀ ਦੇ ਸਿੱਖ ਇੱਥੇ ਸੇਵਾ ਕਰਦੇ ਆ, ਉਹਨਾਂ ਨੂੰ ਤੱਤੀ ਵਾਹ ਨਹੀਂ ਲੱਗਦੀ। ਆ ਪੂਰਾ ਲੁਧਿਆਣਾ ਇੰਡਸਟਰੀ ਏਰੀਆ ਆ, ਪੂਰੇ ਦੁਨੀਆ ਕੋ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਇੱਥੇ ਸੰਗਤ ਪਹੁੰਚੀ ਹੋਈ ਆ। ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਧਰਮਾਂ ਦੇ, ਇਹ ਮਜ਼ਹਬਾਂ ਦੇ ਲੋਕ ਇੱਥੇ ਪਹੁੰਚੇ ਹੋਏ ਆ। ਸੋ ਸਾਰੇ ਹੀ ਭਾਈਚਾਰੇ ਨਾਲ ਜੁੜੇ ਹੋਏ ਆ। ਇਹ ਤੁਸੀਂ ਦੇਖ ਸਕਦੇ ਹੋ, ਮੈਂ ਲਾਈਵ ਵੀਡੀਓ ਦਿਖਾ ਰਿਹਾ ਜੀ ਤੁਹਾਨੂੰ। ਇਸ ਵੇਲੇ ਸਮਾਂ ਹੈਗਾ ਜੀ ਛੇ ਛੇ ਵੱਜ ਕੇ ਚੁਰੰਜਾ ਮਿੰਟ ਹੈ ਜੀ। ਇੱਥੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਕੱਟੜਪੰਥੀਆਂ ਨੂੰ ਤਿਆਗਦੇ ਹੋਏ ਸਾਰਾ ਭਾਈਚਾਰਾ ਪਹੁੰਚਿਆ ਹੋਇਆ। ਇਹ ਸੱਚੀ ਤੇ ਸੱਚੀ ਜਿਹੜੀ ਅਸਲੀ ਤਸਵੀਰ ਤੁਹਾਨੂੰ ਦਿਖਾ ਰਿਹਾ। ਕਈ ਲੋਕੀ ਵਿਊ ਲੈਣ ਦੇ ਮਾਰੇ ਬਾਈ ਅਫਵਾਹ ਉਡਾ ਦਿੰਦੇ, ਬੰਨ ਟੁੱਟ ਗਿਆ ਓਏ, ਸਰਹਾਲੀ ਹੜ ਗਿਆ, ਬੂਥਗੜ੍ਹ ਹੜ ਗਿਆ, ਫਲਾਣਾ ਹੜ ਗਿਆ। ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਹੈ। ਸੋ ਨਵੀਂ ਵੀਡੀਓ ਦੇ ਨਾਲ ਮੈਂ ਫੇਰ ਅਪਡੇਟ ਤੁਹਾਨੂੰ ਦਊਂਗਾ। ਸੋ ਸ਼ੁਕਰੀਆ, ਮਿਹਰਬਾਨੀ ਜੀ।